ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜਿੰਨੇ ਵੀਰ ਵੀਡੀਓ ਦੇਖ ਰਹੇ ਆ। ਅੱਜ ਦੀ ਵੀਡੀਓ ਆਪਾਂ ਚੜਿੱਕ ਪਿੰਡ ਤੇ ਬਣਾ ਰਹੇ ਆ। ਇਸ ਘਰ ਚੋਂ ਅੱਗੇ ਵੀ ਆਪਾਂ ਇੱਕ ਦੋ ਵੀਡੀਓ ਬਣਾਈਆਂ, ਦਿਖਾਉਣੀ ਆ ਜਿਹੜੀ ਸਾਹਮਣੇ ਤੁਹਾਨੂੰ ਦਿਸ ਰਹੀ ਆ, ਤਾਜੀ ਸੂਈ ਆ। ਤੇ ਤੁਹਾਨੂੰ ਇੱਕ ਵਾਰੀ ਕੈਮਰਾ ਮਾਰ ਦਿੰਨੇ ਆ ਬਾਕੀ ਸਾਰੇ ਪਸ਼ੂਆਂ ਤੇ, ਤੇ ਕੇਰਾਂ ਸਾਰੇ ਪਸ਼ੂ ਤੁਹਾਨੂੰ ਦਿਖਾ ਦਿੰਨੇ ਆ। ਬਾਈ ਕੋਲੇ ਵੱਛੀਆਂ ਵੀ, ਹੀਫਰਾਂ ਬਹੁਤ ਚੰਗੀਆਂ ਤੇ ਝੋਟੀਆਂ ਕੱਟੀਆਂ ਬਹੁਤ ਚੰਗੀਆਂ, ਤੇ ਅੱਗੇ ਸੀਮਨ ਡਿਟੇਲ ਸਾਰੀਆਂ ਦੀ ਪਤਾ ਪ੍ਰੋਪਰ। ਤੇ ਤਿੰਨ ਚਾਰ ਬਾਈ ਕੋਲੇ ਗਾਈਆਂ ਤੁਸੀਂ ਦੇਖ ਸਕਦੇ ਬਹੁਤ ਚੰਗੀਆਂ। ਲਾਸਟ ਤੇ ਜਿਹੜੀ ਗਾਂ ਉਹ ਸੂਈ ਆ ਕੁਝ ਕੁ ਦਿਨਾਂ ਦੀ, ਚੰਗਾ ਦੁੱਧ ਤਿਆਰ ਆ ਹੁਣ ਵੀ। ਤੇ ਬਾਕੀ ਸਾਰੀ ਡਿਟੇਲ ਬਾਈ ਤੋਂ ਲੈ ਕੇ ਤੁਹਾਨੂੰ ਦੱਸਦੇ ਆ। ਇੱਧਰ ਬਾਈ ਕੋਲੇ ਮੱਝਾਂ ਤੇ ਇੱਧਰ ਗਾਈਆਂ, ਇੱਧਰ ਹੀਫਰਾਂ ਬੜੀਆਂ ਚੰਗੀਆਂ ਬਾਈ ਕੋਲੇ, ਚੰਗੇ ਸੀਮਨਾਂ ਦੀਆਂ। ਤੇ ਬਾਈ ਕਹਿੰਦਾ ਅੱਗੇ ਮੱਝਾਂ ਦਾ ਗਾਂ ਸੂਆ ਪੈ ਜਾਣਾ ਤੇ ਪਸ਼ੂ ਜ਼ਿਆਦੇ ਆਏ। ਜਿਹੜੀ ਲਾਸਟ ਤੇ ਗਾਂ ਇਹ ਬਾਈ ਨੇ ਅੱਜ ਸੇਲ ਕਰਨੀ ਆ, ਤੇ ਬਾਈ ਤੋਂ ਆਇਓ ਲੈਣੇ ਆ ਡਿਟੇਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਤੇ ਬਾਈ ਆਪਣਾ ਘਰ ਕਿੱਥੇ ਰਹਿ ਜਾਂਦਾ ਚੜਿੱਕ, ਮਾੜਾ ਜਿਹਾ ਦੱਸ ਦੀ।
ਹਾਂ ਬਈ, ਆਪਣਾ ਪਿੰਡ ਚੜੈਕਾ,
ਹੂੰ ਹੂੰ ਘਰ ਕਿੱਧਰਲੀ ਸਾਈਡ ਰਹਿ ਜਾਂਦਾ?
ਘਰ ਬਈ ਆਪਣਾ ਛੱਪੜ ਕੋਲੇ ਆ।
ਤੇ ਬਾਈ ਅੱਜ ਜਿਹੜੀ ਆ ਆਪਾਂ ਗਾਂ ਵੇਚਣੀ ਆ, ਇਹਦੀ ਡਿਟੇਲ ਦੀ ਜੇ ਗੱਲ ਕਰੀਏ, ਕਿੰਨਵਾਂ ਸੂਆ ਬਈ ਇਹ?
ਹਾਂਜੀ ਬਈ, ਇਹ ਠੀਕ ਤੀਜਾ ਸੂਆ ਏ, ਦੂਜੇ ਸੂਏ ਆਪਣੇ ਕੋਲੇ ਵੱਛੀ ਵੀ ਹੈਗੀ ਇਹਦੀ।
ਹੂੰ ਹੂੰ ਹਾਂ ਹਾਂ ਕਿੰਨ ਕਿੰਨਾ ਕੁ ਦੁੱਧ ਪਾਇਆ ਸੀ ਪਿਛਲੇ ਸੂਏ?
ਬਈ ਪਿਛਲੇ ਦੂਜੇ ਸੂਏ ਇਹਨੇ ਚਾਲੀ ਲੀਟਰ ਪੂਰਾ ਫੁੱਲ ਕੰਡੇ ਵਾਲਾ ਦੁੱਧ ਪਾਇਆ ਬਈ ਇਹਨੇ।
ਤੇ ਬਾਕੀ ਹੁਣ ਦੁੱਧ ਕਿੰਨਾ ਤਿਆਰ ਹੈ?
ਹੁਣ ਬਈ ਇਹਦੇ ਕੋਲ ਇੱਕੀ ਬਾਈ ਲੀਟਰ ਤਿਆਰ ਆ ਦੁੱਧ।
ਕਿੰਨੇ ਦਿਨਾਂ ਦੀ ਸੂਈ ਹੈ?
ਇਹ ਚਾਰਾਂ ਦਿਨਾਂ ਦੀ ਸੂਈ ਆ ਜੀ, ਅੱਜ ਪੰਜਵਾਂ ਦਿਨ ਆ ਇਹਦਾ।
ਯਾਨੀ ਕਿ ਬੌਲੇ ਚੋਂ ਨਿਕਲੀ ਆ ਵੀ ਜਿਹੜਾ ਇੱਕੀ ਕਿੱਲੋ ਦੁੱਧ ਆ, ਤੇ ਕਿੰਨਾ ਦੇ ਦੂ ਕੀ ਤੇਰੇ
ਹਾਂ ਹਾਂ, ਬੋਲੇ ਚੋਂ ਨਿਕਲੀ ਆ। ਹਾਂ, ਬਾਕੀ ਦੱਸਣ ਦੀ ਲੋੜ ਹੀ ਨਹੀਂ ਗੀ, ਬਾਕੀ ਤੂੰ ਆਪ ਹੀ ਬਰੀਡ ਬਾਰੇ ਪਤਾ ਵਾ ਬਈ, ਹਨਾ।
ਹਵਾਨਾ ਹੀ ਗਵਾਹੀ ਭਰਦਾ। ਹੂੰ ਬਾਕੀ ਹਵਾਨਾ ਵੀ ਗਵਾਹੀ ਭਰਦਾ, ਦੱਸਦਾ ਹਵਾਨਾ।
ਹਾਂ,
ਤੇ ਕਿੰਨਾ ਦੁੱਧ ਦੇ ਦੂ ਤੁਹਾਡੇ ਹਿਸਾਬ ਨਾਲ ਕੀ
ਮੈਂ ਕਹਿੰਦਾ ਪਿਛਲੀ ਵਾਰ ਚਾਲੀ ਦਿੱਤਾ ਸੀ, ਚੱਲ ਆਪਾਂ ਵੱਧ ਤਾਂ ਨਹੀਂ ਕਹਿੰਦੇ, ਚਾਲੀ ਤਾਂ ਹੁਣ ਵੀ ਦਊਗੀ ਆਰਾਮ ਨਾਲ।
ਦੇਊ ਆ? ਕਿਉਂਕਿ ਰੁੱਤ ਗਾਂ ਚੰਗੀ ਆ ਜਾਣੀ ਦਹਾਂ ਕੁ ਦਿਨਾਂ ਨੂੰ, ਹਨਾ।
ਹਾਂ, ਰੁੱਤ ਗਾਂ ਮਹੀਨੇ 'ਚ ਹਜੇ ਦੁੱਧ ਵਧਣਾ ਹੁੰਦਾ ਪਸ਼ੂ ਨੇ, ਤੇ ਬਾਕੀ ਠੰਡ ਠੁੰਡ ਆ ਜਾਣੀ ਹੈ।
ਹੂੰ ਤੇ ਹਵਾਨਾ ਹੁਵਾਨਾ ਬੜਾ ਜ਼ਬਰਦਸਤ ਤਿਆਰ ਕੀਤਾ, ਦੇਖ ਸਕਦੇ ਹੋ। ਗਿੱਠ ਵਾਂਗੂ ਮਗਰ ਨੂੰ ਆ ਤੇ ਡੇਢ ਗਿੱਠ ਵਾਂਗੂ ਉੱਤੋਂ ਦੇਖ ਲਓ ਲੰਬਾਈ 'ਚ ਪਿਆ ਹਵਾਨਾ। ਤੇ ਗਾਂਹ ਨੂੰ ਦੇਖ ਲਓ, ਗਿੱਠ ਵਾਂਗੂ ਅੱਗੇ ਨੂੰ ਆ। ਤੇ ਥਣ ਤੁਹਾਨੂੰ ਨੇੜ ਤੋਂ ਦਿਖਾਣਾ, ਚਾਰੇ ਥਣ ਇੱਕੋ ਜਿਹੇ ਆ। ਬੈਕ ਸਾਈਡ ਤੋਂ ਹਵਾਨਾ ਕਿਹੜਾ ਦਿਖਾ ਦੇਣਾ, ਦੇਖ ਸਕਦੇ ਹਵਾਨਾ। ਕੱਦ ਕਾਠ ਦਾ ਜੇ ਅੰਦਾਜ਼ਾ ਲੱਗੇ, ਸਾਰੇ ਪਸ਼ੂਆਂ ਤੋਂ ਵੱਡੀ ਹੈ ਬਾਈ ਦੀ ਗਾਂ ਇਹ, ਪੂਰੀ ਵੱਡੀ ਗਾਂ।
ਕੋਲੇ ਕੋਲੇ ਖੜ ਕੇ ਵਿਖਾ ਦੇ ਕੱਦ ਕਾ
ਤੇ ਬਾਕੀ ਆ ਬਾਕੀ ਤੋਰਦੇ ਆ ਨਿੱਕੂ। ਇਹ ਮੇਰਾ ਖਿਆਲ ਬਾਈ ਪਿਛਲੀ ਵਾਰ ਆਪਾਂ ਲਈ ਸੀ ਹਨਾ, ਇਹ ਕਾਲੇ ਤੋਂ ਲਈ ਸੀ ਹਨਾ, ਸੈਦੋ।
ਤੋਰ। ਹਾਂਜੀ ਹਾਂਜੀ ਬਈ, ਲਈ ਸੀਗੀ, ਹਾਂ, ਕਾਲੇ ਸੈਦੋ ਕਾਲੇ ਤੋਂ।
ਤੇ ਬਾਕੀ ਤੁਹਾਨੂੰ ਪਤਾ ਹੀ ਆ ਸੈਦੋ ਕਹਿੰਦਾ ਬਈ ਕਾਲਾ ਕਿਹੋ ਜਿਹੀਆਂ ਗਾਈਆਂ ਖਰੀਦਦਾ।
ਪਿੱਛੇ ਵੱਛਾ ਇਹਦੇ, ਹਾਂ, ਨਾੜੂਆ ਨਾਲ ਹਜੇ ਲੱਗਾ, ਤੁਹਾਨੂੰ ਦੱਸਿਆ ਹੀ ਹੈ ਜਿਵੇਂ।
ਯਾਰ ਕੀ ਆ ਬੱਚਾ ਆ, ਬਾਕੀ ਉਹ ਤਾਂ ਦੱਸੀ ਜਾਂਦੀ ਗਾਂ ਥੋੜੇ ਦਿਨ।
ਹਾਂ,
ਤੇ ਇਹ ਮੈਨੂੰ ਲੱਗਦਾ ਵਰਲਡ ਵਾਈਡ ਦਾ ਨਾ, ਇਹ ਵਰਲਡ ਵਾਈਡ
ਇਹ ਵਰਲਡ ਵਾਈਡ ਦਾ ਬੜੇ ਸ਼ੌਕ ਨਾਲ ਟੀਕਾ ਤਾਂ ਭਰਾਇਆ ਸੀਗਾ, ਪਰ ਵੱਛਾ ਨਿਕਲ ਗਿਆ। ਚਲੋ ਕੋਈ ਨਹੀਂ,
ਬੱਚਾ ਦੇਗੀ। ਚਲੋ ਕੋਈ ਨਾ, ਬਾਕੀ ਆਰਡਰ ਉਡਰ ਤੁਸੀਂ ਦੇਖ ਸਕਦੇ ਹੋ। ਕਮਾਲ ਦਾ ਹਵਾਨਾ ਤਿਆਰ ਆ। ਲੈ ਜਾ ਬਈ ਲੰਮੀ ਤੋਰ ਲਾ।
ਇਧਰ ਥੱਲੇ ਹੀ ਲਿਆ।
ਪੂਰੀ ਕੱਦ ਕਾਠ ਦੀ, ਪੂਰੀ ਵੱਡੀ ਢਾਂਚੇ ਦੀ ਗਾਂ, ਹਵਾਨਾ ਤੁਸੀਂ ਦੇਖ ਸਕਦੇ ਹੋ ਕਿਹੜਾ।
ਛੋਟੀ ਮੰਨ ਕੇ ਨਾ ਮੇਰਾ ਬਾਈ ਕੋਈ ਵੀ ਆਵੇ, ਵੱਡੀ ਗਾਂ ਤੇ ਦੁੱਧ ਦਾ ਹੁਣ ਤੁਸੀਂ ਜਿਹੜਾ ਤਿਆਰ ਆ, ਤੁਸੀਂ ਦੋ ਡੰਗ ਤਿੰਨ ਡੰਗ ਚੋ ਕੇ ਲਿਜਾ ਸਕਦੇ ਆ। ਆਰਡਰ ਊਡਰ ਵਾਲਾ ਤਾਂ ਕਮਾਲ ਹੀ ਕੀਤਾ ਪਿਆ ਵੈੜ ਦਾ ਕੀ, ਬਹੁਤ ਵੱਡਾ ਆਰਡਰ ਆ। ਹਵਾਨਾ ਫੇਰ ਤੁਸੀਂ ਦੇਖ ਸਕਦੇ ਆ, ਗਿੱਠ ਵਾਂਗੂ ਮਗਰ ਨੂੰ ਆ, ਗਿੱਠ ਵਾਂਗੂ ਮੂਹਰੇ ਆ। ਬਾਕੀ ਬਰੀਡ ਵਾਈਜ਼ ਟੌਪ ਦੀ ਆ, ਪੇਟਾ ਪੂਟਾ ਬਹੁਤ ਵੱਡਾ, ਪੂਰੀ ਵੱਡੀ ਗਾਂ ਬਾਬਿਓ। ਬਾਕੀ ਥਣ ਹਵਾਨਾ ਫੇਰ ਤੋਂ ਦਿਖਾ ਦੇਣਾ ਤੁਹਾਨੂੰ। ਬਾਕੀ ਮੂੰਹ ਮੱਥਾ ਤੁਸੀਂ ਚੈੱਕ ਕਰ ਸਕਦੇ ਹੋ। ਹਾਈਟ ਹੂਈਟ ਪੂਰੀ ਵੱਡੀ ਗਾਂ, ਲੰਮੀ ਲੰਮੀ ਵੀ ਬਹੁਤ ਆ। ਲੈ ਚੱਲ ਉੱਥੇ। ਥਣ ਹਵਾਨਾ ਫੇਰ ਤੁਸੀਂ ਚੈੱਕ ਕਰ ਸਕਦੇ ਹੋ, ਢਾਂਚਾ ਇਹਦਾ। ਪਿਛਲੇ ਸੂਏ ਦੀ ਮੈਨੂੰ ਲੱਗਦਾ ਆਹ ਵੱਛੀ ਆ ਨਾ ਬਈ ਇਹਦੀ, ਆਹ ਬੱਚੀ ਆ।
ਹਾਂ ਹਾਂ ਬਈ, ਆ
ਬੱਚੇ ਵੀ ਬਹੁਤ ਚੰਗੇ ਪਾਉਂਦੀ ਆ। ਬਾਕੀ ਬਰੀਡ ਤੇ ਵੀ ਤੁਸੀਂ ਕੰਮ ਕਰ ਸਕਦੇ ਹੋ ਇੱਥੇ, ਵੱਡੇ ਢਾਂਚੇ ਦੀ ਆ। ਨਿੱਕੂ ਨਾਲ ਖੜੀ। ਹਾਈਟ ਤੁਸੀਂ ਫੇਰ ਦੇਖ ਸਕਦੇ ਹੋ, ਬਾਕੀ ਗਾਈਆਂ ਦੇ ਮੁਕਾਬਲੇ ਵੀ ਪੂਰੀ ਵੱਡੀ ਗਾਂ, ਦੂਜੀਆਂ ਗਾਈਆਂ ਤੋਂ ਸਾਰੇ ਪਸ਼ੂਆਂ ਤੋਂ ਬਾਈ ਦੇ ਜਿੰਨੇ ਵੀ ਪਸ਼ੂ ਆ ਸਾਰਿਆਂ ਤੋਂ ਵੱਡੀ ਆ ਇਹ ਕੱਦ ਕਾਠ 'ਚ ਵੀ। ਤੇ ਬਾਈ ਇਹਦਾ
ਖਿੱਚਣ ਵਾਲੇ ਨੂੰ ਕਾ ਫੋਨ ਨਾ ਲਾਇਓ।
ਬਈ ਰੇਟ ਕੀ ਹੈ ਇਹਦਾ?
ਰੇਟ ਬਈ ਆਪਾਂ ਇੱਕ ਪੱਚੀ ਕੀਤਾ ਏ, ਇੱਕ ਲੱਖ ਪੱਚੀ ਹਜ਼ਾਰ।
ਹੂੰ ਅੱਛਾ, ਬਾਕੀ ਮਾਣ ਤਾਣ ਆ।
ਕੋਈ ਨਹੀਂ, ਹਾਂ ਮਾਣ ਤਾਣ ਆਪਾਂ ਕਰ ਦਾਂਗੇ, ਕੋਈ ਨੀ।
ਬਾਕੀ ਜਦੋਂ ਕੋਈ ਆਉਂਦਾ ਤੇ ਰੇਟ ਇਹ ਫਿਕਸ ਨਹੀਂ ਹੁੰਦੇ, ਤੇ ਮਾਣ ਤਾਣ ਜ਼ਰੂਰ ਬਾਈ ਕਰੂਗਾ। ਹਵਾਨਾ ਫੇਰ ਤੋਂ ਇੱਕ ਵਾਰੀ ਤੋਂ ਫੇਰ ਦਿਖਾ ਦਿੰਦਾ ਮੈਂ ਤੁਹਾਨੂੰ। ਪੂਰੀ ਵੱਡੀ ਗਾਂ ਤੇ ਹਵਾਨੇ ਵਾਲਾ ਤਾਂ ਕਮਾਲਾਂ ਹੀ ਕੀਤੀਆਂ ਪਈਆਂ। ਬੈਕ ਸਾਈਡ ਤੇ ਵੀ ਦੇਖ ਸਕਦੇ ਹੋ, ਬਾਕੀ ਮੂੰਹ ਮੱਥਾ ਦੇਖ ਸਕਦੇ ਹੋ। ਤੇ ਇੱਕ ਗਾਂ ਬਾਕੀ ਜਿਹਨੇ ਬਾਈ ਦੱਸਦਾ ਸੀ, ਜਿਹਨੇ ਖਰੀਦਣੀ ਆ ਚਾਹਵਾਨ ਆ, ਉਹੀ ਫੋਨ ਲਾਇਓ।